ਹਾਂਜੀ ਕਿਸਾਨ ਵੀਰੋ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਵਾਗਤ ਕਰਦੇ ਹਾਂ ਤੁਹਾਡਾ YouTube ਚੈਨਲ ਖਹਿਰਾ ਡੇਰੀ ਫਾਰਮ ਤਰਨਤਾਰਨ ਦੇ ਵਿੱਚ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਹਾਂ ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਬਾਠ ਖੁਰਦ ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਦੋਸਤੋ ਵੀਰ ਦਾ ਸਰਜੀਤ ਸਿੰਘ ਹੈ ਜਿਨ੍ਹਾਂ ਦੇ ਫਾਰਮ ਤੋਂ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਅੱਜ ਨਗਾਵਾਂ ਦੋਸਤੋ ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਵਿੱਚ ਇੱਕ ਗਾਂ ਦੋਸਤੋ ਗੱਮਲ ਤੇ ਦੋ ਬਿਲਕੁਲ ਤਾਜ਼ੀਆਂ ਸੂਰੀਆਂ ਸਾਈਆਂ ਹੁੰਦੀਆਂ। ਡਿਟੇਲ ਇਹਨਾਂ ਪਸ਼ੂਆਂ ਦੀ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲੇ ਦੋਸਤੋ ਬੇਨਤੀ ਹੈ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਹੈ ਪਸ਼ੂ ਦੀ ਨਿਰਖ-ਪਰਖ ਜਿਹੜੀ ਕਰਨੀ ਹੈ ਦੋਸਤੋ ਉਹ ਤੁਸੀਂ ਆਪ ਆਕੇ ਕਰਨੀ ਹੁੰਦੀ ਹੈ। ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਗੱਲ ਨਾ ਹੋਵੇ। ਆਓ ਦੋਸਤੋ ਕਰੀਏ ਵੀਰ ਨਾਲ ਗੱਲਬਾਤ। ਡਿਟੇਲ ਆਪਾਂ ਇਹਨਾਂ ਪਸ਼ ਔਰ ਬਾਈ ਠੀਕ ਹੈ ਕਿਰਪਾ ਜੀ ਬਾਬੇ ਦੀ ਵਧੀਆ ਚੱਲੀਦਾ ਕੰਮ ਕਰ ਹਾਂਜੀ ਵਧੀਆ ਜੀ ਵਧੀਆ ਐਡਰੈਸ ਦੋਲੀ ਭਾਈ ਆਪਣੀ ਇਹ ਜੀ ਪਿੰਡ ਬਾਠ ਜੇ ਹਾਂਜੀ ਤੇ ਬੈਕ ਆਪਣੇ ਕਲੇਰ ਤੇ ਬਾਗੜੀਆਂ ਦੇ ਵਿਚਕਾਰੇ ਆ ਠੀਕ ਹੈ ਜੀ ਤੇ ਖਾਸ ਕਰਕੇ ਭੁੱਜਿਆਣੇ ਵੱਜਦੇ ਜਿਆਦਾ ਠੀਕ ਹੈ ਹਾਂਜੀ ਠੀਕ ਹੈ ਜੀ ਹਾਂਜੀ ਤੇ ਵੀ ਤੁਸੀਂ ਆਪਣਾ ਫੋਨ ਨੰਬਰ ਤੇ ਨਾਮ ਜਗਾ ਦੀ ਸਰਜੀਤ ਸਿੰਘ ਹੈ ਜੀ ਹਾਂਜੀ ਤੇ 88375 8175 ਹੈ ਜੀ ਠੀਕ ਹੈ ਜੀ ਆਪਣੀ ਤਹਿਸੀਲ ਖਡੂਰ ਸਾਹਿਬ ਤੋਂ ਜ਼ਿਲ੍ਹਾ ਤਰਨਤਾਰਨ ਹਾਂਜੀ ਹਾਂਜੀ ਜ਼ਿਲ੍ਹਾ ਤਰਨ ਲਾਗੇ ਆਪਣੇ ਪਿੰਡ ਬਾਗੜੀਆਂ ਵੀ ਰਹੀ ਬਾਗੜੀਆਂ ਤੇ ਕਲੇਰ ਤੇ ਬਿਲਕੁਲ ਆਪਾਂ ਲੱਗੇ ਆ ਜੀ ਠੀਕ ਹੈ ਜੀ ਹਾਂਜੀ ਹਾਂਜੀ ਠੀਕ ਹੈ ਜੀ ਅੱਛਾ ਵੀਰ ਜੀ ਵਪਾਰ ਦਾ ਕੰਮ ਕਰਦੇ ਹੋ ਵਪਾਰ ਦਾ ਹੀ ਆ ਜੀ ਠੀਕ ਹੈ ਜੀ ਹਾਂਜੀ ਗਾਵਾਂ ਹੀ ਆਉਂਦੀਆਂ ਕੱਲੀਏ ਕਿ ਮੱਜਾਂ ਨਹੀਂ ਮੱਜਾਂ ਵੀ ਆਉਂਦੀਆਂ ਜੀ ਮੱਜ ਹੈ ਗਈ ਇੱਕ ਵੇਚ ਲਈ ਫੇਰੇ ਠੀਕ ਹੈ ਜੀ ਤੇ ਲੈ ਆਈ ਦੀਆਂ ਮੱਜਾਂ ਵੀ ਠੀਕ ਠੀਕ ਹੈ ਹਾਂਜੀ ਜ਼ਿਆਦਾ ਖਾਸ ਕਰਕੇ ਗਾਵਾਂ ਦਾ ਹੀ ਠੀਕ ਹੈ ਜੀ ਹਾਂਜੀ ਅੱਛਾ ਅੱਜ ਦੀ ਵੀਡੀਓ ਦੇ ਵਿੱਚ ਆਪਣੇ ਕੋਲ ਤਿੰਨ ਆ ਗਿਆ ਤਿੰਨ ਹੈ ਜੀ ਜਿਹਦੇ ਚ ਦੋ ਸੁਈਆਂ ਦੇ ਗੱਬਣੇ ਇੱਕ ਗੱਬਣੇ ਆਪਾਂ ਸ਼ੁਰੂ ਕਰ ਲਈਏ ਭਾਜੀ ਵੱਡੀ ਗਾਹ ਤੋਂ ਪਹਿ ਹਾਂਜੀ ਤੇ ਕੋਈ ਤੀਜਾ ਮੰਨ ਕੇ ਲੈ ਲੇ ਠੀਕ ਹੈ ਜੀ ਹਾਂਜੀ ਸੂਈ ਕਿੰਨਾ ਡਾ ਮੋੜੇ ਸੂਈ ਇਹਨੂੰ 15 ਦਿਨਾਂ ਦੇ ਵਿੱਚ ਜੀ ਅੱਛਾ 15 ਦਿਨ ਦਾ ਟਾਈਮ ਹੋਗਾ ਅੱਸੀ ਬਹੁਤ ਚੰਗੀ ਮਗਰ ਠੀਕਾ ਬਹੁਤ ਚੰਗਾ ਲੱਗਾ ਬਾਕ ਚੋਣ ਤੇ ਐ ਜੇ ਦੂਜੀ ਮੋਟਰ ਛੱਡ ਕੇ ਪਰ ਲਓ ਬਾਟ ਠੀਕ ਹੈ ਜੀ ਹਾਂਜੀ ਬਾਕੀ ਦੋਸਤੋ ਗਾਂ ਦਾ ਕੱਦ ਕਾਠ ਜਿਹੜਾ ਲੈਂਥ ਹੈ ਗਾਂ ਦੀ ਚੈੱਕ ਤੁਸੀਂ ਕਰ ਸਕਦੇ ਹੋ ਪੂਰਾ ਦੋਸਤੋ ਫੁੱਲ ਹੈਵੀ ਬੋਡੀ ਵਾਲਿਆ ਪੂਰੀ ਬਰੀਡ ਹੈ ਅੱਛਾ ਭਾਜੀ ਹੁਣ ਜਿਹੜਾ ਮੌਕਾ ਦਾ ਦੋ ਪਿਆਰ ਮੌਕੇ ਦੇ ਵਖਾਵਾ ਭਾਵੇਂ 28 27 ਕਿਲੋ ਦਾ ਹੈ ਹਾਂਜੀ ਹਾਂਜੀ ਤੇ ਕੰਡੇ ਦਾ 20 ਕਿਲੋ ਜਾ ਕੇ ਤਲ ਜੂਗਾ ਆਪ ਦਾ ਕੰਡਾ ਲੈ ਕੇ ਆਵੇ ਜਿਹੜਾ ਵੀ ਰੋਣਾ ਜਨੇ ਠੀਕ ਹੈ ਜੀ ਤੇ ਕੰਡਾ ਆਪਣਾ ਨਾਪ ਕੇ 20 ਕਿਲੋ ਦਾ ਜੀ ਠੀਕ ਹੈ ਜੀ ਅੱਛਾ ਭਾਜੀ ਤੁਸੀਂ ਚੋਾਈ ਕੀਤੀ ਹੈ ਕੋਈ ਥਣਾਂ ਦੀ ਵਾਧ ਘਟ ਹੋਵੇ ਕੋਈ ਪੂਰ ਛਟਾ ਹੋਣਾ ਕੋਈ ਪੂਰ ਛਟਾ ਨਹੀਂ ਜੇ ਕਿਸੇ ਨੇ ਆਉਣ ਨੂੰ ਮੰਗੌਣੀ ਹੋਵੇ ਉਹ ਐਡੀ ਗਰੰਟੀ ਹੋ ਗਈ ਜੀ ਧਾਰ ਵਧ ਘਟ ਹੋਵੇ ਪੂਰ ਛਟਾ ਹੋਵੇ ਉਹਦੇ ਜ਼ਿੰਮੇਵਾਰ ਹੈ ਜੀ ਠੀਕ ਹੈ ਜੀ ਅੱਛਾ ਭਾਜੀ ਖੋਲ ਹੀ ਤੋਰ ਕੇ ਦਿੱਤੀ ਜੀ ਹਾਂਜੀ ਠੀਕ ਹੈ ਦੋਸਤੋ ਵਖਾਵੇ ਦੇ ਹਿਸਾਬ ਨਾਲ ਜੇ ਵੇਖੀ ਤੇ 27 ਪਹਿਲੇ ਭਾਜੀ ਬੱਚੇ ਵਾਲ ਨੂੰ ਜਣਾਜੀ ਹਾਂਜੀ ਬੱਚੇ ਹਾਂਜੀ ਹਾਂਜੀ ਬਾਕੀ ਦੋਸਤੋ 20 ਲੀਟਰ ਦੁੱਧ ਵੀਰ ਜੀ ਕਹਿੰਦਾ ਆਪਾਂ ਮਣਾਵਾਂਗੇ ਮੌਕੇ ਤੇ ਕੋਈ ਵੀਰ ਬੇਸ਼ੱਕ ਆਪਣਾ ਕੰਡਾ ਵੀ ਨਾਲ ਲਿਕੇ ਆ ਜੇ ਬੱਚੇ ਦੋਸਤੋ ਥੋੜੇ ਜਿਹਾ ਦੂਰ ਬੱਦੇ ਇਸ ਕਰਕੇ ਕਾਲੀਏ ਪੈ ਗਏ ਕੋਈ ਠੰਡੀ ਧਰੀ ਹੈ ਜੀ ਠੀਕ ਹੈ ਜੀ ਦੋਸਤੋ ਤਾਜੀ ਸੂਈ ਕਰਕੇ ਬੱਚੇ ਦਾ ਜਿਆਦਾ ਕਰਦੀ ਹੈ ਬਾਕੀ ਨਿਵਾਈ ਧਵਾਈ ਨਹੀਂ ਕਿ ਇਹ ਤਾਜੀ ਹੈ ਹਾਂਜੀ ਹਾਂਜੀ ਮੌਸਮ ਵੀ ਥੋੜਾ ਜਿਆਦਾ ਡੋਣ ਦਾ ਮੌਸਮ ਅਜਾ ਠੰਡਾ ਹੈ ਏ ਬੱਚੇ ਜੀ ਨਾਲ ਦਾ ਹਾਂਜੀ ਇਹ ਮੱਛੀ ਵਖਾ ਦੇ ਮੱਛੀ ਹੈ ਜੀ ਵਸੀ ਬਹੁਤ ਚੰਗੇ ਇਸੇ ਮਿਲਦੀ ਹੈ ਠੀਕ ਹੈ ਜੀ ਦੋਸਤੋ ਦੁੱਧ ਹੁਣ ਮੌਕੇ ਦਾ ਪਿਆਰ ਜੇ 20 ਕਿਲੋ ਗਰੰਟੀ ਵਾਲਾ ਦੁੱਧ ਤਿਆਰ ਆ ਥਣਾ ਥਣਾ ਦੋਸਤੋ ਕੁਆਲਟੀ ਕਰ ਲੋ ਚੈੱਕ ਚਾਰੇ ਥਣ ਦੋਸਤੋ ਗੈਪ ਚ ਕੋਈ ਫੋਟ ਸ਼ਾਗਰੀ ਨਾਲ ਮਿਲਕ ਨਹੀਂ ਦੋਸਤੋ ਕਾਫੀ ਮੋਟੀ ਲੱਗੀ ਹੈ ਅੱਛਾ ਭਾਜੀ ਮੋਲੇ ਦਾ ਕੀ ਕਰਨਾ ਮੋਲੇ ਦਾ ਭਾਜੀ 85000 ਹਾਂਜੀ ਤੇ ਲੈਣ ਦੇਣ ਆਪਾਂ 80000 ਦੀ ਦੇ ਦਿੰਦੇ 85000 ਰੁਪਏ ਦੋਸਤੋ ਵੀਰ ਨੇ ਡਿਮਾਂਡ ਰੱਖੀ ਆ 80000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਜਿਹੜਾ ਕੋਈ ਵੀਰ ਭਰਾ ਸੀ ਜਿਹਨਾਂ ਕੋਲ ਉਹਦੀ ਮੌਕੇ ਤੇ ਥੋੜੇ ਬੜੀ ਛੋੜ ਚਾ ਪਮਾਨਤਨ ਜਰੂਰ ਹੋਊਗਾ ਬਾਕੀ ਦੋਸਤੋ ਮੁੱਲ ਜਿਹੜੇ ਹੁੰਦੇ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ ਫੋਨ ਜਰੂਰ ਕਰਿਆ ਕਰੋ ਨਾਲ ਦੋ ਗਾਵਾਂ ਹੋਰ ਉਹਨਾਂ ਦੀ ਡਿਟੇਲ ਆਪਾਂ ਪੁੱਛ ਲੈਣੀ ਜੀ ਚੋਾਈ ਇਸ ਗਾਂ ਦੀ ਡਿਟੇਲ ਦੱਸਿਓ ਵੀਰਾਂ ਨੂੰ ਇਹ ਕਰਵਾ ਸਕੂਗਾ ਜੀ ਇਹ ਸੂਆ ਦੇ ਵੀਰ ਜੀ ਘਰ ਲੈਂਦੇ ਵੀ ਪਹਿਲਾਂ ਹੀ ਆ ਅੱਛਾ ਜੀ ਤੇ ਉਹ ਜ਼ਿਆਦਾ ਦੁਜਾ ਵੀ ਹੋਵੇ ਪਰ ਸੂਈ ਪਹਿਲੇ ਹੀ ਆ ਉਹ ਬਦੇ ਹਿਸਾਬ ਨਾਲ ਦੁਜਣ ਲੱਗਦੀ ਏ ਠੀਕ ਠੀਕ ਕਿਉਂਕਿ ਆਪਾਂ ਝੂਠ ਸੱਚ ਨਹੀਂ ਮੈਂ ਝੂਠ ਨਹੀਂ ਮਾਰਨਾ ਹਾਂਜੀ ਹਾਂਜੀ ਕਿਉਂਕਿ ਉਹਨਾਂ ਵਿਚਾਰੇ ਆ ਅੜੀ ਸੀ ਅੱਛਾ ਜੀ ਹਾਂਜੀ ਠੀਕ ਹੈ ਤੇ ਠੰਡੀ ਧੀਰੀ ਆ ਬਾਕੀ ਚਾਪ ਬਹੁਤ ਵਧੀਆ ਲੱਗਾ ਜੀ ਕਿੰਨਾ ਟਾਈਮ ਹੈ ਨੂੰ ਸੂਈ ਟਾਈਮ ਹੈ ਨੂੰ ਅੱਜ ਪੰਜਵਾਂ ਦਿਨ ਜੀ ਅੱਛਾ ਇਹਨੇ ਬੱਚਾ ਕਿ ਦਿੱਤਾ ਬੱਚਾ ਬੱਸਾ ਜੀ ਅੱਛਾ ਅੱਛਾ ਹੁਣ ਕਿਹੜਾ ਮੌਕੇ ਦਾ ਦੁੱਧ ਪਿਆਰੇ ਕਿੰਨਾ ਪਿਆਰ 9 ਕਿਲੋ ਹਾਜ਼ਰ 9 ਕਿਲੋ ਗੰਡੇ ਦੇ ਭਾਵੇਂ ਜਿੱਥੇ ਮਰਜੀ ਕੋ ਚਾੜ ਲੈ ਚਾਰ ਡੰਗ ਚੋਲੇ ਦੋਸਤੋ ਝੂੰਗਾ ਸਿੰਘ ਜਿਹਨੂੰ ਆ ਦਿੰਦੇ ਜਿੰਨੇ ਕਹਿੰਦੇਗਾ ਝੂੰਗੀ ਲੱਭਦੀ ਨਹੀਂ ਝੂੰਗੀ ਦੁਕਾਨਾਂ ਆਉਂਦੀ ਨਹੀਂ ਝੂੰਗੀ ਗਾਂ ਦੇ ਗੰਡੇ ਦੇ ਭਾਵੇਂ ਇਦਾਂ ਬੈਜੋ ਠੀਕ ਹੈ ਜੀ ਭਾਵੇਂ ਕੋਈ ਨਜਾਨ ਵੀ ਲੈ ਲੈਣਾ ਜਿਹਨੂੰ ਨਹੀਂ ਵੀ ਗਾਮ ਬਾਰੇ ਪਤਾ ਝੂੰਗੀ ਗਾਂ ਲੈ ਕੇ ਘਰ ਨੂੰ ਚਲੇ ਜੇ ਤੇ ਕਦੇ ਵੀ ਧੋਖਾ ਨਹੀਂ ਖਾਊਗਾ ਲਓ ਦੋਸਤੋ ਬਿਲਕੁਲ ਜੋ ਕੋਈ ਸੁਗਾ ਤੁਹਾਨੂੰ ਸਭ ਕੁਝ ਦਿਖਾਤਾ ਪੀਸ ਕੁਆਲਟੀ ਦੀ ਚੈੱਕ ਕਰ ਸਕਦੇ ਹੋ ਦਰਮਿਆਨਾ ਦੋਸਤੋ ਕਾਦਿਆ 9 ਲੀਟਰ ਹੋਣ ਜਿਹੜਾ ਮੌਕੇ ਦਾ ਦੁੱਧ ਤਿਆਰਿਆ ਭਾਜੀ ਕਹਿੰਦੇ ਬੱਚਾ ਆਨੇ ਦੋਸਤੋ ਵਛਾ ਦਿੱਤਾ ਸੂਹਾ ਪਹਿਲਾ ਸੂਈਏ ਚਾਰੂ ਵੇਖੋ ਕਿੰਨੀਆਂ ਜੀ ਹਾਂਜੀ ਹਾਂਜੀ ਲਓ ਭਾਈ ਹਾਂਜੀ ਇਹ ਸਾਂਭੀ ਨਹੀਂ ਜੀ ਕਹਿੰਨੇ ਗੋਹਾ ਲਾਇਆ ਜੇ ਅੱਜ ਠੀਕ ਹੈ ਜੀ ਸਾਂਭ ਤੋਂ ਰਹਿ ਗਈ ਦੋਸਤੋ ਸਾਂਭ ਕਿਸੇ ਵੀਰ ਨੇ ਕੱਟ ਕੀਤੀ ਹੈ ਬਾਕੀ ਚਲੋ ਜੇ ਕੋਈ ਵੀਰ ਸੇਵਾਲਾ ਲੈ ਗਿਆ ਦੋਸਤੋ ਇਹਨੇ ਬੜੇ ਮਜੇ ਨਾਲ 12-13 ਕਿਲੋ ਜਿਹੜਾ ਚਵਾਦਲ ਅਜੀ ਦੋਸਤੋ ਸੱਜੀ ਸੂਈ ਹੈ 4-5 ਦਿਨ ਦਾ ਟਾਈਮ ਕੀ ਹੋਇਆ ਸੂਈ ਲੈਓ ਭਾਜੀ ਮੋੜ ਲਓ ਜੀ ਇਹ ਨਾਇ ਖਾਂਦੀ ਹੈ ਜੀ 14 ਕਿਲੋ ਦੇ ਦੂੰਗੀ ਠੀਕ ਹੈ ਜੀ ਖਾਂਦੀ ਬਹੁਤ ਹੈ ਜੀ ਹਨਾ ਥੋੜੇ ਦੋਸਤੋ ਕੁਆਲਿਟੀ ਜਿਹੜੀ ਬਹੁਤ ਵਧੀਆ ਵਾ ਅੱਛਾ ਭਾਜੀ ਚਵਾਈ ਚਵਾਈ ਵਧੀਆ ਲੱਗਦੀ ਬਹੁਤ ਜੀ ਪੱਕੀ ਠੀਕ ਹੈ ਜੀ ਚਵਾਈ ਦੀ ਗਾਰੰਟੀ ਹੈ ਜੀ ਭਾਵੇਂ ਆਨਲਾਈਨ ਕੋਈ ਮੰਗਾਵੇ ਚੌਣ ਬਹੁਤ ਚੰਗੀਆਂ ਜੀ ਠੀਕ ਹੈ ਜੀ ਮੁੱਲ ਕਰਦੇ ਭਾਜੀ ਇਹਦਾ ਮੁੱਲ ਭਾਜੀ ਇਹਦਾ ਲੈਣ ਦੇਣ ਬਿਲਕੁਲ ਜਿੱਥੋਂ ਛੋੜ ਕਰਨੇ ਆ 35000 ਤੋਂ 35000 ਕੋਈ ਛੋੜ ਛੱਪਾ ਹੀ ਹੋਊਗਾ ਹੋ ਜਾਊਗਾ ਜੀ ਛੋੜ ਹੋ ਜੂਗੀ ਠੀਕ ਹੈ ਆ ਇਹਦਾ ਮਾਨ ਹੋ ਜਾਊਗਾ ਜਿਆਦਾ ਨਹੀਂ ਠੀਕ ਹੈ ਜੀ ਹਾਂਜੀ 35000 ਰੁਪਏ ਦੋਸਤੋ ਡਿਮਾਂਡ ਰੱਖੀ ਆ ਵੀਰ ਨੇ ਇਸ ਗਾਂ ਦੀ ਤੇ ਬਾਕੀ ਵੀਰ ਕਨੇ ਵੀ ਜਿਹੜਾ ਕੋਈ ਵੀਰ ਭਰਾ ਖੇਦਣਾਊਗਾ ਉਹਦਾ ਮੌਕੇ ਤੇ ਛੋੜ ਛੱਪਾ ਮਾਨਦਮ ਥੋੜਾ ਬੜਾ ਜ਼ਰੂਰ ਹੋਊਗਾ ਹਾਂਜੀ ਇਹਦੇ ਨਾਲ ਬੱਧੀ ਜਿਹੜੀ ਗਾਂ ਇਹਦੀ ਡਿਟੇਲ ਦੱਸੀ ਭਾਜੀ ਇਹ ਵੀ ਜੀ ਜਰਸੀ ਆ ਹਾਂਜੀ ਤੇ ਦਿਨ ਦਾਸ ਲੈਂਦੀ ਆ ਠੀਕ ਹੈ ਜੀ ਤੇ ਠੰਡੀ ਠਿਰੀ ਬਹੁਤ ਆ ਤੇ ਹੈਗੀ ਵੀ ਜੇ ਛੇ ਦੰਦੀ ਆ ਤੇ ਠੰਡੀ ਵੇਖੋ ਕਿੰਨੀ ਏ ਅੱਛਾ ਛੇ ਦੰਦ ਆ ਛੇ ਦੰਦਾ ਠੀਕ ਹੈ ਜੀ ਦੂਜਾ ਸੂਆ ਜੀ ਦੂਜਾ ਸੂਆ ਸੁਣੀ ਤੇ ਆ ਵੇਖੋ ਜੀ ਅਜੇ ਇਹਨੇ ਨਿਕਲਣਾ ਜੇ ਰਵੜਾਂ ਨੂੰ ਬਾਕੀ ਜਿਹੜੇ ਵਲਟ ਨਾ ਪੜੇ ਇਹ ਜਾ ਤਾ ਇਹ ਤੁਹਾਨੂੰ ਪਤਾ ਹੀ ਹੈ ਬਹੁਤ ਬਣ ਜਾਂਦੀ ਹੁੰਦੀ ਹੈ ਜੀ ਹਾਂਜੀ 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 ਅੱਛਾ ਕਿੰਨਾ ਕੁ ਚੋਆਇਆ ਨੇ ਪਹਿਲੇ ਸੂਏ ਕੋ ਕਿਤਾ ਜੀ ਪਤਾ ਹੈ ਵੇਖੋ ਜੀ ਉਹ ਤੇ ਆਂਦੇ ਅਸੀਂ 18 17 ਕਿਲੋ ਚੋਆਇਆ ਪਰ ਆਪਾਂ ਨੂੰ ਝੂਠ ਨਹੀਂ ਮਾਰਨਾ ਠੀਕ ਹੈ ਕਿਉਂਕਿ 12 13 ਵੀ ਦੇ ਦੇ ਬਹੁਤ ਹੈ ਜੀ ਜਿੰਨੀ ਕੀ ਦੀ ਕੀਮਤ ਆ 12 13 ਵੀ ਬਹੁਤ ਆ ਅੱਖਰ ਨੂੰ ਤਾਂ ਭਾਵੇਂ ਕੋਈ 25 ਕਿਲੋ ਵੀ ਆਖੀ ਜਾਵੇ ਠੀਕ ਠੀਕ ਹੈ ਹਾਂਜੀ ਹਾਂਜੀ ਇਹਦੀ ਇੱਕ ਗੱਲ ਤੇ ਹੋਰੀ ਭਾਜੀ ਨੂੰ ਹਾਂਜੀ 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 ਬਾਕੀ ਇਹ ਕਿਲਾ ਦੋਸਤੋ ਪਸ਼ੂ ਉਹ ਜੇ ਗੱਬੜਿਆਂ ਜੇ ਪਸ਼ੂ ਸੋਇਆ ਹੋਵੇ ਉਦੋਂ ਦੀ ਕਿਲੋ ਦੋਸਤੋ ਗਰੰਟੀ ਹੋ ਜਾਂਦੀ ਹੈ ਕਿ ਇੰਨਾ ਕਿ ਚਵਾ ਰਹੀ ਹੈ ਹਾਂਜੀ ਹਾਂਜੀ ਇਹ ਗੱਬੜ ਪਸ਼ੂ ਬਾਕੀ ਇਹ ਜਾਤ ਜਿਹੜੀ ਹੈ ਨਾ ਕਦ ਚਲੋ 15 ਹੀ ਰੱਖਦੀ ਆ ਹਾਂਜੀ ਹਾਂਜੀ ਕਦ ਕੜ ਦੋਸਤੋ ਸੋਹਣਾ ਵਾ ਗਾਂ ਦਾ ਆਰਡਰ ਕੁਆਲਟੀ ਜਿਹੜੀ ਐ ਸੋਹਣੀ ਸਟਾਰਟਿੰਗ ਸੋਹਣੀ ਕੀਤੀ ਨੇ ਲੈਓ ਭਾਈ ਮੋੜ ਲੋ ਤੇ ਆਹ ਜੀ ਬਹੁਤ ਸੋਹਣੀ ਕਰੀ ਹੁੰਦੀ ਹੈ ਜੇ ਟਾਈਮ ਕੋਈ ਦੱਸ ਦਿੰਦਾ ਸੂਨ ਦੇ ਵਿੱਚ ਪਿਆ ਦੂਜਾ ਸੂਬਾ ਪੁਰ ਸੁਣੀ ਹੈ ਜੇ ਪਤਾ ਜੀ 6 ਦੰਦ ਦੇ ਦੋਸਤੋਂ ਮੂੰਹ ਚ ਹੋ ਜੇ ਆਹ ਬੜਾ ਬੋਲਦਾ ਹੈ। ਫਲੋਦੀ ਦੋਸਤੋਂ ਕੁਆਲਟੀ ਬਹੁਤ ਵਧੀਆ ਥੀ ਚਵਾਈ ਮੁੱਠੀ ਵਾਲਾ ਥਣ ਦੋਸਤੋਂ ਬਹੁਤ ਵਧੀਆ ਜੇ। ਅਜੇ ਪਤਾ ਆਜਾ ਆਜਾ। ਬਾਕੀ ਦੋਸਤੋਂ ਗਾ ਦਾ ਪ੍ਰਿੰਟ ਪ੍ਰਿੰਟ ਸਭ ਕੁਝ ਚੈੱਕ ਕਰ ਲੋ। ਪਰ ਟੀਮ ਦੇ ਵਿੱਚ ਦੋਸਤੋ ਪਸ਼ੂ ਇਸ ਫਾਰਮ ਤੇ ਆਉਂਦੇ ਆ ਮੱਝਾਂ ਵੀ ਤੇ ਕਰਦੇ ਆ ਅੱਛਾ ਭਾਜੀ ਕਿੰਨਾ ਕੁ ਮੁੱਲ ਦਾ ਕਰਨ ਮੁੱਲੇ ਦਾ ਭਾਜੀ 45000 ਦਾ ਹਾਂਜੀ ਤੇ ਉਹ ਚ ਮਾਨਤਾ ਨਾਲ ਜੇ ਕੋਈ ਜੋੜਾ ਖਰੀਦੂਗਾ ਤੇ ਜੋੜਾ 70000 ਦਾ ਦੇ ਦ ਅੱਛਾ ਜੋੜਾ 70000 ਜੋੜਾ 70000 ਠੀਕ ਹੈ ਜੀ 45000 ਰੁਪਏ ਦੋਸਤੋ ਵੈਸੇ ਕੱਲੀ ਗਾਂ ਦੀ ਡਿਮਾਂਡ ਰੱਖੀ ਗਈ ਹੈ ਤੇ ਜੇ ਕੋਈ ਵੀਰ ਜੋੜਾ ਖਰੀਦੂਗਾ ਤੇ 70000 ਰੁਪਏ ਦਾ ਦੋਸਤੋ ਜੋੜਾ ਹੋ ਜਾਊਗਾ। ਬਾਕੀ ਦੋਸਤੋ ਮਾਨ ਤਾਂ ਜਿਹੜਾ ਹੋਊਗਾ ਤੁਹਾਡਾ ਮੌਕੇ ਤੇ ਹੋਊਗਾ। ਹਾਂਜੀ। ਤਿੰਨ ਗਾਵਾਂ ਦੋਸਤੋ ਤੁਹਾਨੂੰ ਦਿਖਾਈਆਂ ਦੋ ਗਾਵਾਂ ਬਿਲਕੁਲ ਤਾਜ਼ੀਆਂ ਸੁਈਆਂ ਸੁਈਆਂ ਤੇ ਇੱਕ ਗਾਂ ਦੋਸਤੋ ਗੱਭਣੇ। ਸੁਈਏ ਸੁਈਏ ਪਰ ਹੁਣ ਦੋਸਤੋ ਇੱਕ ਟਾਈਮ ਦੋ ਟਾਈਮ ਚੋਗਿਆ ਆਪਣੀ ਪਸੰਦੀ ਕਰ ਲਿਆ ਕਰੋ। ਤੇ ਜਿਹੜਾ ਪਸ਼ੂ ਦੋਸਤੋ ਗੱਭਣਦਾ ਚਾਰੇ ਥਾਣਾਂ ਦੀ ਟਿੱਪਕੇ ਪਾਸ ਕਰਕੇ ਆਪਣੀ ਤਸੱਲੀ ਦੋਸਤੋ ਜ਼ਰੂਰ ਕਰ ਲਿਆ ਕਰੋ। ਦਾ ਐਡਰੈਸ ਇਹ ਕਰੀ ਵੀ ਇਹਦਾ ਫੇਰ ਬੋਲ ਦੇਣਾ ਪਿੰਡ ਦੋਸਤੋ ਇਹਦਾ ਬਾਠ ਖੁਰਦ। ਹ ਠੀਕ ਹੈ ਪੋਜੀ ਵਾਲੇ ਦੀ ਬੈਗ ਦੋਸਤੋ ਤਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਫੋਨ ਨੰਬਰ ਭਾਜੀ ਇੱਕ ਰਹੀ ਫੇ ਬੋਲਦੀ ਹੈ ਆਪਣਾ 88375 80175 ਹੈ ਜੀ 883 75 ਹਾਂਜੀ 80175 ਠੀਕ ਹੈ ਜੀ ਨੰਬਰ ਦੋ ਸਮਾਈਓਗਾ ਸਕਰੀਨ ਤੇ ਜਰਾ ਦਿਓ ਇੱਕ ਨੰਬਰ ਤੁਹਾਨੂੰ ਹੋਰ ਦਈਏ ਭਾਜੀ ਹਾਂਜੀ ਹਾਂਜੀ 79 ਆ ਕੋਈ ਗੱਲ ਨਹੀਂ ਆਪਣਾ ਨੰਬਰ ਦੋਵੇਂ ਸਕਰੀਨ ਤੇ ਚਾਹ ਹਾਂ ਸਕਰੀਨ ਤੇ ਕਰ ਦਿਓ ਆ ਤੁਹਾਨੂੰ ਮੈਂ ਦੱਸ ਦਿੰਦਾ ਠੀਕ ਹੈ ਧੰਨਵਾਦ ਦੋਸਤੋ ਤੁਹਾਡਾ ਵੀਡੀਓ ਦੇਖਣ ਲਈ